ਹਾਂਜੀ, ਗੱਲ ਕਰਦੇ ਹਾਂ ਬਰਕਤ ਵੀਡੀਓ ਬਾਰੇ। ਸੋ ਵੀਡੀਓ ਵਿੱਚ ਵਿੱਕੀ ਪ੍ਰੀਤ ਨੂੰ ਫੋਨ ਦੇ ਕੇ ਚਲਾ ਜਾਂਦਾ ਏ ਤੇ ਇਹ ਕਹਿੰਦਾ ਏ ਕਿ ਆਪਣੀ ਮੰਮੀ ਨੂੰ ਹੁਣ ਫੋਨ ਕਰਕੇ ਸਾਰਾ ਸੱਚ ਦੱਸ ਦੇਵੀਂ। ਪਰ ਵਿੱਕੀ ਨੂੰ ਉੱਥੇ ਪਤਾ ਹੀ ਹੁੰਦਾ ਏ ਕਿ ਪ੍ਰੀਤ ਫੋਨ ਨਹੀਂ ਕਰੇਗੀ, ਕਿਉਂਕਿ ਵਿੱਕੀ ਪਹਿਲਾਂ ਹੀ ਉਸਨੂੰ ਇੰਨਾ ਡਰਾ ਧਮਕਾ ਕੇ ਜਾਂਦਾ ਏ ਕਿ ਪ੍ਰੀਤ ਫੋਨ ਕਰ ਹੀ ਨਹੀਂ ਸਕਦੀ, ਕਿਉਂਕਿ ਵਿੱਕੀ ਦੇ ਦਿਮਾਗ ਵਿੱਚ ਜੋ ਚੱਲ ਰਿਹਾ ਹੁੰਦਾ ਏ ਉਹ ਹੀ ਸਹੀ ਸਾਬਤ ਹੋਵੇਗਾ, ਵਿੱਕੀ ਨੂੰ ਇਹ ਪੂਰਾ ਪਤਾ ਹੁੰਦਾ ਏ। ਸੋ ਪ੍ਰੀਤ ਸੋਚਦੀ ਆ ਕਿ ਮੈਂ ਆਪਣੀ ਮੰਮੀ ਨੂੰ ਫੋਨ ਕਰਾਂ ਜਾਂ ਨਾ ਕਰਾਂ, ਕਿਉਂਕਿ ਉਹ ਕਾਫੀ ਟੈਨਸ਼ਨ ਵਿੱਚ ਹੁੰਦੀ ਆ ਤੇ ਉੱਥੇ ਹੀ ਉਹ ਇਹ ਸੋਚਦੀ ਆ ਕਿ ਜੇਕਰ ਮੈਂ ਕੋਈ ਵੀ ਗੱਲ ਨਾ ਦੱਸੀ ਤੇ ਫਿਰ ਇਹਨਾਂ ਨੇ ਤਾਂ ਮੇਰੇ ਸਿਰ 'ਤੇ ਹੀ ਚੜ੍ਹ ਜਾਣਾ ਏ। ਪਰ ਦੂਜੀ ਸਾਈਡ 'ਤੇ ਉਹਨੂੰ ਇਹ ਵੀ ਲੱਗਦਾ ਏ ਕਿ ਮੈਂ ਆਪਣੀ ਮੰਮੀ ਦਾ ਦਿਲ ਦੁਖਾਵਾਂਗੀ ਜੇ ਸੱਚ ਦੱਸਾਂਗੀ, ਤੇ ਫਿਰ ਇੱਕ ਤਾਂ ਮੈਂ ਅੱਗੇ ਵੀ ਉੱਥੋਂ ਲੜ ਕੇ ਆਈ ਹਾਂ ਤੇ ਮੈਂ ਹੁਣ ਆਪਣੇ ਭਰਾ ਭਰਜਾਈ ਨੂੰ ਕੀ ਜਵਾਬ ਦੇਵਾਂਗੀ। ਸੋ ਪ੍ਰੀਤ ਦੋਨਾਂ ਪਾਸੇ ਹੀ ਸੋਚਦੀ ਆ ਤੇ ਉਹਦੇ ਦਿਮਾਗ ਨੂੰ ਸਮਝ ਨਹੀਂ ਆ ਰਹੀ ਹੁੰਦੀ ਕਿ ਕਰੇ ਤੇ ਕਰੇ ਕੀ। ਫਿਰ ਉਹ ਦੁਬਾਰਾ ਤੋਂ ਹੀ ਆਪਣਾ ਝਾੜੂ ਲਾਉਣਾ ਸਟਾਰਟ ਕਰ ਦਿੰਦੀ ਆ ਤੇ ਉਧਰੋਂ ਜੀਤਾ ਵੀ ਉਸਨੂੰ ਦੇਖ ਹੀ ਲੈਂਦੀ ਆ ਕੰਧ ਦੇ ਉੱਪਰੋਂ ਦੀ। ਜੀਤਾ ਪ੍ਰੀਤ ਨੂੰ ਦੇਖਦੀ ਆ ਕਿ ਇਹ ਬਹੁਤ ਟੈਨਸ਼ਨ ਵਿੱਚ ਆ ਤੇ ਇਹ ਦੇਖ ਕੇ ਜੀਤਾ ਸੋਚਦੀ ਆ ਕਿ ਇਸ ਨੂੰ ਮੈਂ ਪੁੱਛਦੀ ਆ ਕਿ ਕੀ ਕਰ ਰਹੀ ਆ। ਸੋ ਜੀਤਾ ਜਦ ਪ੍ਰੀਤ ਨਾਲ ਗੱਲ ਕਰਦੀ ਆ ਕਿ ਤੂੰ ਕੀ ਕਰ ਰਹੀ ਆ, ਤੇ ਪ੍ਰੀਤ ਉੱਥੇ ਹੀ ਕਹਿ ਦਿੰਦੀ ਆ ਕਿ ਮੈਂ ਬਸ ਇੱਦਾਂ ਹੀ ਝਾੜੂ ਵਗੈਰਾ ਲਾ ਰਹੀ ਆ। ਤੇ ਜੀਤਾ ਉੱਥੇ ਇਹ ਵੀ ਕਹਿੰਦੀ ਆ ਕਿ ਤੂੰ ਬਹੁਤ ਸੈਡ ਰਹਿੰਦੀ ਆ ਤੇ ਹੁਣ ਘਰੋਂ ਬਾਹਰ ਵੀ ਨਹੀਂ ਨਿਕਲਦੀ। ਸੋ ਜੀਤਾ ਅੱਗੋਂ ਇਹ ਵੀ ਕਹਿੰਦੀ ਆ ਕਿ ਲੱਗਦਾ ਤੈਨੂੰ ਤੇਰੀ ਸੱਸ ਤੇ ਵਿੱਕੀ ਘਰੋਂ ਹੀ ਨਹੀਂ ਨਿਕਲਣ ਦਿੰਦੇ। ਉਹ ਮਜ਼ਾਕ ਹੀ ਕਰ ਰਹੀ ਹੁੰਦੀ ਆ, ਪਰ ਪ੍ਰੀਤ ਦਾ ਰੋਣ ਵਾਲਾ ਮੂੰਹ ਬਣ ਜਾਂਦਾ ਏ। ਇਹ ਵੇਖ ਕੇ ਜੀਤਾ ਬੜੀ ਹੈਰਾਨ ਹੁੰਦੀ ਆ ਕਿ ਪ੍ਰੀਤ ਰੋਣ ਕਿਉਂ ਲੱਗ ਗਈ। ਸੋ ਜੀਤਾ ਉਸਨੂੰ ਰੋਣ ਦਾ ਕਾਰਨ ਪੁੱਛਦੀ ਆ ਤੇ ਪ੍ਰੀਤ ਕਹਿੰਦੀ, ਕੋਈ ਗੱਲ ਨਹੀਂ, ਮੈਂ ਵੈਸੇ ਹੀ ਰੋ ਰਹੀ ਆ। ਜੀਤਾ ਕਹਿੰਦੀ, ਬਿਨਾਂ ਗੱਲ ਤੋਂ ਤਾਂ ਤੂੰ ਰੋ ਨਹੀਂ ਸਕਦੀ, ਕੋਈ ਤੇ ਗੱਲ ਜ਼ਰੂਰ ਹੋਈ ਹੋਵੇਗੀ। ਫਿਰ ਪ੍ਰੀਤ ਕਹਿੰਦੀ ਆ, ਦੱਸਣ ਲੱਗਦੀ ਆ ਗੱਲ ਤੇ ਉਧਰੋਂ ਹੀ ਵਿੱਕੀ ਤੇ ਉਸਦੀ ਮੰਮੀ ਵੀ ਆ ਜਾਂਦੇ ਨੇ। ਇਹ ਵੇਖ ਕੇ ਜੀਤਾ ਵੀ ਆਪਣੇ ਘਰ ਵੱਲ ਨੂੰ ਚਲੀ ਜਾਂਦੀ ਆ ਤੇ ਪ੍ਰੀਤ ਵੀ ਇਹਨਾਂ ਨੂੰ ਦੇਖ ਕੇ ਘਰ ਨੂੰ ਅੰਦਰ ਵਾਲੀ ਸਾਈਡ ਨੂੰ ਵਾਪਸ ਆ ਜਾਂਦੀ ਆ। ਤੇ ਜੀਤਾ ਘਰ ਜਾ ਕੇ ਸਾਰਿਆਂ ਨੂੰ ਦੱਸਦੀ ਆ ਕਿ ਪ੍ਰੀਤ ਨਾਲ ਕੋਈ ਨਾ ਕੋਈ ਗੱਲ ਜ਼ਰੂਰ ਹੋਈ ਆ, ਪਰ ਉਸਨੇ ਮੈਨੂੰ ਅਜੇ ਸੱਚ ਦੱਸਿਆ ਹੀ ਨਹੀਂ ਕਿ ਵਿੱਕੀ ਤੇ ਉਹਦੀ ਮੰਮੀ ਆ ਗਏ, ਨਹੀਂ ਤਾਂ ਸਾਰੀ ਗੱਲ ਦਾ ਅੱਜ ਪਤਾ ਲੱਗ ਜਾਣਾ ਸੀ। ਇਹ ਸੁਣ ਕੇ ਭੂਆ ਨੂੰ ਬੜੀ ਟੈਨਸ਼ਨ ਲੱਗਦੀ ਆ। ਉਹ ਸੋਚਦੀ ਆ ਕਿ ਮੇਰੀ ਭਤੀਜੀ ਨਾਲ ਬਹੁਤ ਹੀ ਮਾੜਾ ਹੋ ਰਿਹਾ ਲੱਗਦਾ, ਕਿਉਂਕਿ ਉਹਨੂੰ ਵਿੱਕੀ ਤੇ ਉਸਦੀ ਮੰਮੀ ਤੇ ਪਹਿਲਾਂ ਵੀ ਸ਼ੱਕ ਸੀ ਕਿ ਉਹ ਬੜੇ ਭਲੇ ਮਾਨਸ ਬਣ ਕੇ ਰਹਿੰਦੇ ਆ ਤੇ ਦਿਲੋਂ ਕੁਝ ਹੋਰ ਆ ਤੇ ਉੱਤੋਂ ਕੁਝ ਹੋਰ ਨੇ। ਫਿਰ ਪ੍ਰੀਤ ਦੀ ਭੂਆ ਇਹ ਕਹਿੰਦੀ ਆ ਕਿ ਮੈਂ ਜਾ ਕੇ ਦੇਖ ਕੇ ਆਉਂਦੀ ਆ ਕਿ ਪ੍ਰੀਤ ਇੰਨੀ ਦੁਖੀ ਕਿਉਂ ਆ, ਕਿਉਂਕਿ ਮੈਂ ਉਸਦਾ ਰਿਸ਼ਤਾ ਕਰਾਇਆ ਏ, ਮੈਨੂੰ ਹੁਣ ਆਪਣੀ ਭਤੀਜੀ ਨੂੰ ਮਿਲਣ ਤੋਂ ਇਹ ਨਹੀਂ ਰੋਕ ਸਕਦੇ। ਸੋ ਭੂਆ ਉਸੇ ਵੇਲੇ ਹੀ ਵਿੱਕੀ ਕੇ ਘਰ ਚਲੀ ਜਾਂਦੀ ਆ ਤੇ ਭੂਆ ਨੂੰ ਵੇਖ ਕੇ ਵਿੱਕੀ ਤੇ ਉਸਦੀ ਮੰਮੀ ਦੇ ਰੰਗ ਉੱਡ ਜਾਂਦੇ ਆ ਤੇ ਉਹ ਸੋਚਦੇ ਆ ਕਿ ਪ੍ਰੀਤ ਨੇ ਲੱਗਦਾ ਸਾਰਾ ਕੁਝ ਇਹਨਾਂ ਨੂੰ ਦੱਸ ਦਿੱਤਾ। ਸੋ ਹੁਣ ਆਪਾਂ ਵੇਖਾਂਗੇ ਕਿ ਅਗਲੀ ਵੀਡੀਓ ਵਿੱਚ ਕੀ ਹੁੰਦਾ। ਵੀਡੀਓ ਵਧੀਆ ਲੱਗੀ, ਲਾਈਕ ਕਰਕੇ ਜਾਇਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ।